ਅੱਧੀ ਰਾਤ ਨੂੰ ਲੁਧਿਆਣੇ ਫਿਰ ਚੱਲੀਆਂ ਗੋਲੀਆਂ, ਗੈਂਗਸਟਰ ਨੂੰ ਕੀਤਾ ਕਾਬੂ। ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਚਰਚਾ ਦੇ ਨਾਲ ਤੇ ਮੈਂ ਹਾਂ ਵਿਵੇਕ ਟਲ। ਅੱਧੀ ਰਾਤ ਨੂੰ ਲੁਧਿਆਣੇ ਦੇ ਵਿੱਚ ਇੱਕ ਵਾਰ ਫਿਰ ਗੋਲੀਆਂ ਚੱਲਣ ਦਾ ਮਾਮਲਾ ਸਾਹਮਣੇ ਆਇਆ ਵਾ ਤੇ ਇਹ ਗੋਲੀਆਂ ਪੁਲਿਸ ਵੱਲੋਂ ਚਲਾਈਆਂ ਗਈਆਂ ਵਾ, ਗੈਂਗਸਟਰ ਨੂੰ ਕਾਬੂ ਕੀਤਾ ਗਿਆ। ਦੱਸ ਦਈਏ ਤੁਹਾਨੂੰ ਕਿ ਸ਼ਾਹਕੋਟ ਤੋਂ ਇੱਕ ਅਪਹਰਨ ਕੇਸ ਦੇ ਵਿੱਚ ਫਰਾਰ ਗੈਂਗਸਟਰ ਨੂੰ ਜਦੋਂ ਰਸਤੇ ਦੇ ਵਿੱਚ ਰਾਤ ਨੂੰ ਬਾਰਾਂ ਵਜੇ ਦੇ ਕਰੀਬ ਧਨਾਸੂ ਸਾਈਕਲ ਵੈਲੀ ਦੇ ਕੋਲੋਂ ਰੋਕਿਆ ਗਿਆ ਤਾਂ ਉਸ ਵੱਲੋਂ ਪੁਲਿਸ ਦੇ ਉੱਤੇ ਫਾਇਰ ਕੀਤੇ ਗਏ, ਤਾਂ ਪੁਲਿਸ ਵੱਲੋਂ ਆਪਣੀ ਜਵਾਬੀ ਫਾਇਰਿੰਗ ਦੇ ਵਿੱਚ ਗੈਂਗਸਟਰ ਨੂੰ ਕਾਬੂ ਕੀਤਾ ਤੇ ਇੱਕ ਗੋਲੀ ਗੈਂਗਸਟਰ ਦੀ ਲੱਤ ਤੇ ਲੱਗੀ ਹੈ, ਜਿਸ ਨੂੰ ਘਾਇਲ ਅਵਸਥਾ ਦੇ ਵਿੱਚ ਹਸਪੀਟਲ ਪਹੁੰਚਾਇਆ ਗਿਆ ਵਾ। ਤਾਂ ਇਸ ਸੰਬੰਧੀ ਏਡੀਸੀਪੀ ਅਮਨਦੀਪ ਸਿੰਘ ਬਰਾੜ ਨੇ ਦੱਸਿਆ ਕਿ ਇੱਕ ਗੈਂਗਸਟਰ ਜਿਸ ਦਾ ਨਾਮ ਗੁਲਾਬ ਦੱਸਿਆ ਜਾ ਰਿਹਾ ਵਾ, ਉਸ ਨੂੰ ਕਾਬੂ ਕੀਤਾ ਵਾ, ਜੋ ਕਿ ਪਿਛਲੇ ਦਿਨਾਂ ਦੇ ਵਿੱਚ ਸ਼ਾਹਕੋਟ ਤੋਂ ਇੱਕ ਅਪਹਰਨ ਦੇ ਕੇਸ ਦੇ ਵਿੱਚ ਫਰਾਰ ਚੱਲ ਰਿਹਾ ਸੀਗਾ ਤੇ ਜਦੋਂ ਕੱਲ ਦੇਰ ਰਾਤ ਨੂੰ ਬਾਰਾਂ ਵਜੇ ਦੇ ਕਰੀਬ ਉਸ ਨੂੰ ਰਸਤੇ ਦੇ ਵਿੱਚ ਚੈਕਿੰਗ ਦੌਰਾਨ ਰੋਕਿਆ ਗਿਆ, ਜਿਸ ਜਦੋਂ ਉਹ ਮੋਟਰਸਾਈਕਲ ਤੇ ਜਾ ਰਿਹਾ ਸੀ ਤਾਂ ਉਸ ਵੱਲੋਂ ਪੁਲਿਸ ਦੇ ਉੱਤੇ ਦੋ ਫਾਇਰ ਕੀਤੇ ਗਏ ਤੇ ਜਵਾਬੀ ਫਾਇਰਿੰਗ ਦੇ ਵਿੱਚ ਪੁਲਿਸ ਦੀ ਇੱਕ ਗੋਲੀ ਜਿਹੜੀ ਆ ਗੈਂਗਸਟਰ ਗੁਲਾਬ ਨੂੰ ਲੱਗੀ ਆ, ਜੋ ਕਿ ਜ਼ਖਮੀ ਹੋਇਆ ਵਾ, ਜਿਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਵਾ। ਤਾਂ ਅਮਨਦੀਪ ਸਿੰਘ ਬਰਾੜ ਏਡੀਸੀਪੀ ਵੱਲੋਂ ਇਹ ਵੀ ਦੱਸਿਆ ਗਿਆ ਕਿ ਲੁਧਿਆਣਾ ਦੇ ਵਿੱਚ ਵੀ ਇਹ ਕਈ ਮਾਮਲਿਆਂ ਦੇ ਵਿੱਚ ਵਾ- ਵਾਂਛਿਤ ਸੀਗਾ, ਲੋੜੀਂਦਾ ਸੀਗਾ, ਜਿਸ ਤੋਂ ਬਾਅਦ ਜਿਸ ਦੀ ਗ੍ਰਿਫਤਾਰੀ ਤੋਂ ਬਾਅਦ ਕਈ ਮਾਮਲੇ ਹੱਲ ਹੋਣ ਦੀ ਆਸ਼ੰਕਾ ਜਤਾਈ ਜਾ ਰਹੀ ਹੈ। ਤਾਂ ਇਸ ਸਾਰੇ ਮਾਮਲੇ ਨੂੰ ਲੈ ਕੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਰਾਤ ਨੂੰ ਬਾਰਾਂ ਵਜੇ ਦੇ ਕਰੀਬ ਗੈਂਗਸਟਰ ਦਾ ਐਨਕਾਊਂਟਰ ਕੀਤਾ ਵਾ, ਜਦੋਂ ਜਿਹੜਾ ਵਾ ਗੈਂਗਸਟਰ ਨੂੰ ਰੋਕਿਆ ਗਿਆ ਤਾਂ ਜਦੋਂ ਉਸ ਵੱਲੋਂ ਪੁਲਿਸ ਨੂੰ ਫਾਇਰ ਕੀਤੇ ਗਏ ਤਾਂ ਜਵਾਬੀ ਫਾਇਰਿੰਗ ਦੇ ਵਿੱਚ ਗੈਂਗਸਟਰ ਨੂੰ ਕਾਬੂ ਕੀਤਾ ਵਾ। ਤਾਂ ਇਸ ਸੰਬੰਧੀ ਪੁਲਿਸ ਦਾ ਕੀ ਹੈ ਕਹਿਣਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਇਹ ਲੁਧਿਆਣਾ ਕਮਿਸ਼ਨਰੇਟ 'ਚ ਧਨਾਂਸੂ ਵਾਲੀ ਸਾਈਡ ਜਿਹੜਾ ਸਾਈਕਲ ਵੈਲੀ ਵਾਲੀ ਰੋਡ ਹੈ, ਇੱਥੇ ਚੁਰਸਤੇ ਦੇ ਵਿੱਚ ਸਾਡੀ ਸੀ ਆਈ ਏ ਟੂ ਦੀ ਪੁਲਿਸ ਪਾਰਟੀ ਨਾਲ ਸੀ ਆਈ ਏ ਵਨ ਦੇ ਮੁਲਾਜ਼ਮ ਸੀ, ਸਬ ਇੰਸਪੈਕਟਰ ਗੁਰਪ੍ਰੀਤ ਸਿੰਘ ਲੀਡ ਕਰ ਰਹੇ ਸੀਗੇ।
ਜੀ। ਜੀ। ਜੀ।
ਜਿਹੜਾ ਇੱਥੇ ਇੱਕ ਬੰਦਾ ਮੋਟਰਸਾਈਕਲ ਤੇ ਆਇਆ ਜੋ ਸ਼ੱਕੀ ਜਾਪਿਆ, ਇਹਨਾਂ ਨੇ ਰੋਕ ਕੇ ਚੈੱਕ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨੇ ਇਮੀਡੀਏਟਲੀ ਪੁਲਿਸ ਪਾਰਟੀ ਦੇ ਉੱਤੇ ਫਾਇਰਿੰਗ ਕਰ ਦਿੱਤੀ।
ਜੀ। ਜੀ ਸਰ।
ਸੈਲਫ ਡਿਫੈਂਸ ਦੇ ਵਿੱਚ ਪੁਲਿਸ ਪਾਰਟੀ ਵੱਲੋਂ ਜਦੋਂ ਰਿਟੈਲੀਏਸ਼ਨ 'ਚ ਫਾਇਰ ਕੀਤਾ ਗਿਆ ਤਾਂ ਇੱਕ ਗੋਲੀ ਉਹਦੀ ਲੱਤ ਤੇ ਲੱਗੀ ਹੈ।
ਜੀ।
ਇਮੀਡੀਏਟਲੀ ਉਹਨੂੰ ਸਿਵਲ ਹਸਪੀਟਲ ਮੂਵ ਕੀਤਾ ਗਿਆ।
ਜੀ।
ਮੁੱਢਲੀ ਜਾਂਚ ਇਹ ਗੱਲ ਸਾਹਮ- ਸਾਹਮਣੇ ਆਈ ਹੈ ਵੀ ਉਸ ਦਾ ਕ੍ਰਿਮੀਨਲ ਦਾ ਨਾਮ ਜਿਹੜਾ ਗੁਲਾਬ ਸਿੰਘ ਸੀ, ਉਹ 'ਤੇ ਪਹਿਲਾਂ ਹੀ ਚਾਰ ਪੰਜ ਪਰਚੇ ਦਰਜ ਨੇ।
ਜੀ ਸਰ।
ਇੱਕ ਕੇਸ ਜੋ ਰੀਸੈਂਟਲੀ ਉਹ 'ਤੇ ਸ਼ਾਹਕੋਟ ਥਾਣੇ ਜਲੰਧਰ ਦਿਹਾਤੀ ਜ਼ਿਲ੍ਹੇ ਦੇ ਵਿੱਚ ਦਰਜ ਹੋਇਆ ਕਿਡਨੈਪਿੰਗ ਦਾ, ਉਸ ਦੇ ਵਿੱਚ ਇਹ ਭਗੌੜਾ ਸੀ, ਭੱਜਿਆ ਹੋਇਆ ਸੀਗਾ।
ਜੀ ਸਰ।
ਲੁਧਿਆਣਾ ਦੇ ਵੀ ਇੱਕ ਐਕਸਾਈਜ਼ ਐਕਟ ਦੇ ਕੇਸ ਦੇ ਵਿੱਚ ਮਿਹਰਬਾਨ ਥਾਣੇ ਦੇ ਕੇਸ ਦੇ ਵਿੱਚ ਪੀਓ ਸੀਗਾ ਤੇ ਇਹਨੂੰ ਇਮੀਡੀਏਟਲੀ ਮੈਡੀਕਲ ਟਰੀਟਮੈਂਟ ਲਈ ਸਿਵਲ ਹਸਪੀਟਲ ਮੂਵ ਕੀਤਾ ਗਿਆ ਤੇ ਮੌਕੇ ਤੇ ਸਾਡੀ ਐਫ ਐਸ ਐਲ ਦੀ ਟੀਮ ਵੀ ਆ ਰਹੀ ਹੈ ਤੇ ਅੱਗੇ ਜਿਹੜੀ ਜਾਂਚ ਚੱਲ ਰਹੀ।
ਜੀ। ਸਰ।